ਭਾਬੀ, ਤੂੰ ਤਾਂ ਗਈ ਸੀਗੀ ਬੇਬੇ ਕੋਲੇ, ਬੇਬੇ ਹੁਣੀ ਕਿਵੇਂ ਆ? ਠੀਕ ਸੀਗੇ?
ਬੇਬੇ ਤਾਂ ਠੀਕ ਹੈ, ਪਰ ਨਿੰਮੋ ਬਿਮਾਰ ਹੈ।
ਕਿਉਂ ਭਾਬੀ, ਉਹਨੂੰ ਕੀ ਹੋ ਗਿਆ?
ਤਾਂ ਨੇਹਾ ਹੁਣ ਕਿੰਨੀ ਖੁਸ਼ ਹੈ, ਦੋ ਦਿਨ ਹੋ ਗਏ ਇਹਨੇ ਤਾਂ ਰੋਟੀ ਨਹੀਂ ਖਾਧੀ, ਕਹਿੰਦੀ ਮੇਰਾ ਫਤਿਹ ਵਾਪਸ ਆਈ ਕਰਾਂ।
ਹਾਂਜੀ, ਫਤਿਹ ਮੈਂ ਲੈ ਗਈ ਸੀ ਨਾ ਬਿਨਾਂ ਦੱਸੇ।
ਹਾਂ, ਨਾਲੇ ਦੇਖ ਲੈ ਵਾਹਿਗੁਰੂ ਨੇ ਆਪਣੀ ਵੀ ਸੁਣ ਲਈ ਨਾ, ਤੈਨੂੰ ਕਿਹਾ ਸੀ ਵਾਹਿਗੁਰੂ ਜ਼ਰੂਰ ਸੁਣੂ ਆਪਣੀ।
ਹਾਂਜੀ, ਵਾਹਿਗੁਰੂ ਨੇ ਸੁਣ ਤਾਂ ਲਈ ਜੀ, ਮੈਨੂੰ ਤਾਂ ਉਮੀਦ ਹੀ ਨਹੀਂ ਸੀਗੀ ਵੀ ਆਪਣੀ ਵੀ ਸੁਣੂਗਾ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਜੀ, ਚਾਹ ਪੀ ਲਓ।
ਰੱਖ ਦੇ ਇੱਥੇ।
ਮੈਂ ਗੱਲ ਕਰਨੀ ਹੈ ਤੁਹਾਡੇ ਨਾਲ।
ਕੀ ਗੱਲ ਕਰਨੀ ਹੈ ਸਵੇਰੇ ਸਵੇਰੇ?
ਗੱਲ ਤਾਂ ਸੁਣ ਲਓ। ਨੇਹਾ ਮੈਨੂੰ ਐਂ ਕਹਿੰਦੀ ਸੀ ਮੈਂ ਆਪਦੇ ਸਹੁਰੇ ਜਾਣਾ,
ਕਿਉਂ?
ਉਹ ਫੌਜੀ ਨੇ ਆਉਣਾ ਨਾ ਤਾਂ ਕਰਕੇ।
ਅੱਛਾ,
ਹਾਂ, ਤੇ ਕੁਛ ਨਾਲੇ ਨਿੰਮੋ ਬਿਮਾਰ ਹੈ, ਵਗ ਜੂਗੀ।
ਚੱਲ ਕੋਈ ਨਾ, ਛੱਡ ਆਵਾਂਗੇ ਉਹਨੂੰ।
ਹੋਰ ਜਵਾਕੜੀ ਜੀ ਨਹੀਂ ਲਾਉਂਦੀ ਉੱਥੇ, ਬੇਬੇ ਮੈਨੂੰ ਦੱਸਦੀ ਸੀ, ਪਰ ਨੇਹਾ ਨੂੰ ਤਾਂ ਉਹਨੇ ਦੱਸਿਆ ਨਹੀਂ ਸੀ ਬੇਬੇ ਨੇ।
ਅੱਛਾ,
ਹਾਂ, ਤੇ ਫਿਰ ਮੈਂ ਤਾਂ ਦੱਸਿਆ ਗਿਆ ਨੇਹਾ ਨੂੰ ਵੀ ਨਿੰਮੋ ਬਿਮਾਰ ਹੋਈ ਪਈ ਆ।
ਚੱਲ ਕੋਈ ਨਾ, ਫਿਰ ਮੈਂ ਇੱਕ ਦਿਨ ਤੱਕ ਛੱਡ ਆਵਾਂਗੇ।
ਭਾਬੀ, ਮੈਂ ਤਾਂ ਤਿਆਰ ਹੋ ਗਈ। ਵੀਰੇ, ਤੁਸੀਂ ਮੈਨੂੰ ਛੱਡ ਆਉਂਦੇ।
ਅਹ ਤੇਰਾ ਵੀਰਾ ਤਾਂ ਕਹਿੰਦਾ ਇੱਕ ਅੱਧੇ ਦਿਨ ਤੱਕ ਛੱਡ ਆਵਾਂਗੇ।
ਵੀਰੇ, ਤੁਹਾਨੂੰ ਪਤਾ ਹੀ ਆ, ਨਾਲੇ ਮੈਨੂੰ ਫੌਜੀ ਦਾ ਵੀ ਫੋਨ ਆਇਆ ਸੀਗਾ, ਉਹ ਕਹਿੰਦਾ ਮੈਂ ਵੀ ਦੋ ਤਿੰਨ ਦਿਨਾਂ ਤੱਕ ਆ ਜਾਊਂਗਾ। ਫਿਰ ਵੀਰੇ, ਤੁਹਾਨੂੰ ਵੀ ਪਤਾ ਬੇਬੇ ਇਕੱਲੀ ਕੰਮ ਕਿਵੇਂ ਕਰੂਗੀ, ਮੈਨੂੰ ਤਾਂ ਜਾਣਾ ਹੀ ਪਊਗਾ ਨਾਲ।
ਉਹ ਤਾਂ ਠੀਕ ਹੈ ਨੇਹਾ।
ਚੱਲ ਜੀ, ਜੇ ਨੇਹਾ ਬਾਹਲਾ ਕਹੀ ਜਾਂਦੇ ਤਾਂ ਛੱਡ ਆਓ।
ਚੱਲ ਕੋਈ ਨਾ, ਇਹ ਤਾਂ ਛੱਡ ਆਉਣਾ ਗਾ, ਬਹੁਤ ਟਾਈਮ ਹੋ ਗਿਆ ਇਹਨੂੰ ਇੱਥੇ ਆਈ ਨੂੰ ਵੀ।
ਹਾਂ ਵੀਰੇ।
ਬੇਬੇ ਵੀ ਵਿਚਾਰੀ ਇਕੱਲੀ ਰਹਿੰਦੀ ਹੈਗੀ, ਕੰਮ ਸਾਰਾ ਕਰਨਾ ਪੈਂਦਾ ਉਹਨੂੰ।
ਹੂੰ ਨਾਲੇ ਨਿੰਮੋ ਬਿਮਾਰ ਹੈਗੀ, ਐਵੇਂ ਉੱਧਰ ਹੀ ਬੈਠੀ ਆ ਮੇਰੇ ਬਿਨਾਂ ਉਹ। ਜੇ ਮੈਂ ਵਗ ਜੂੰਗੀ ਉਹ ਠੀਕ ਹੋ ਜੂ, ਮੈਨੂੰ ਪਤਾ।
ਨੇਹਾ, ਮੈਂ ਤਾਂ ਐਂ ਕਹਿੰਦਾ ਸੀ ਵੀ ਅੱਜ ਮੈਂ ਤੈਨੂੰ ਕੋਈ ਸ਼ਹਿਰੋਂ ਸਮਾਨ ਲਿਆ ਆਉਂਦਾ, ਜੇ ਮਾਂ ਹੁੰਦੀ ਨਾ, ਉਹਨੇ ਆਪਦੇ ਚਾਵਾਂ ਲਾਡਾਂ ਨਾਲ ਤੈਨੂੰ ਸਮਾਨ ਦੇਣਾ ਸੀਗਾ, ਪਰ ਹੁਣ ਜਿੰਨਾ ਕਿ ਮੈਥੋਂ ਸਰਿਆ ਮੈਂ ਤੈਨੂੰ ਉਹਨਾਂ ਦੇ ਦੇ ਦੂੰ।
ਕੋਈ ਨਾ ਜੀ, ਆਪਾਂ ਹੈਗੇ ਆ, ਆਪਾਂ ਚਾਅ ਲੜ ਪੂਰੇ ਕਰਾਂਗੇ ਨੇਹਾ ਦੇ।
ਕੋਈ ਨਹੀਂ ਵੀਰੇ।
ਇਹ ਰਸਮਾਂ ਤਾਂ ਹੁੰਦੀਆਂ ਰਹਿਣਗੀਆਂ। ਮੇਰੇ ਨਾਲ ਤੁਸੀਂ ਹੋ ਨਾ, ਮੈਨੂੰ ਤੁਹਾਡੇ ਦੋਨਾਂ ਦਾ ਸਾਥ ਹੀ ਚਾਹੀਦਾ। ਮੈਨੂੰ ਹੋਰ ਕੀ ਚਾਹੀਦਾ? ਬਸ ਮੇਰੇ ਲਈ ਇਹੀ ਬਹੁਤ ਹੈ। ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਬਸ ਮੇਰੇ ਲਈ ਨਾ ਪੇਕੇ ਘਰ ਦੇ ਦਰਵਾਜ਼ੇ ਤੁਸੀਂ ਹਮੇਸ਼ਾ ਲਈ ਖੁੱਲ੍ਹੇ ਹੀ ਰੱਖਿਓ।
ਉਹ ਕੋਈ ਨਾ, ਅਸੀਂ ਤਾਂ ਹੈਗੇ ਆ ਤੇਰੇ ਨਾਲ, ਪਰ ਚੀਜ਼ਾਂ ਵੀ ਤਾਂ ਚਾਹੀਦੀਆਂ ਹੁੰਦੀਆਂ ਨੇ।
ਨਾ ਨਾ ਵੀਰੇ, ਮੈਨੂੰ ਕੁਛ ਨਹੀਂ ਚਾਹੀਦਾ।
ਜੀ ਆਪਾਂ ਨੇਹਾ ਨੂੰ ਮਾਂ ਦੀ ਕਮੀ ਮਹਿਸੂਸ ਹੋਣ ਹੀ ਨਹੀਂ ਦਿੰਦੇ, ਜਿਹੜੀ ਵੀ ਇਹਨੂੰ ਚੀਜ਼ ਚਾਹੀਦੀ ਹੈ, ਆਪਾਂ ਸਾਰੇ ਲਿਆ ਕੇ ਦਵਾਂਗੇ।
ਹਾਂ, ਇਹ ਤਾਂ ਸਾਰਾ ਕੁਛ ਲਿਆ ਕੇ ਦੇਵਾਂਗੇ, ਪਰ ਜੇ ਮਾਂ ਹੁੰਦੀ ਨਾ, ਫਿਰ ਵੀ ਉਹਨੇ ਆਪਦੇ ਚਾਅ ਲਾਡ ਵੱਖਰੇ ਸੀ ਉਹਦੇ।
ਕੋਈ ਨਾ ਜੀ, ਆਪਾਂ ਪੂਰੇ ਚਾਅ ਲਾਡ ਨਾਲ ਤੋਰਾਂਗੇ ਨੇਹਾ ਨੂੰ।
ਹਾਂ ਹਾਂ ਭਾਬੀ, ਇਹ ਤਾਂ ਮੈਨੂੰ ਪਤਾ ਹੈ ਵੀ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਚੱਲ ਕੋਈ ਨਹੀਂ, ਮੈਂ ਉਹਨੂੰ ਵੀ ਨਿਭਾਦਾ ਫਤਿਹ ਨੂੰ, ਫਿਰ ਮੈਨੂੰ ਤੁਸੀਂ ਵੀਰੇ ਛੱਡ ਆਇਓ।
ਹਾਂ, ਕੋਈ ਗੱਲ ਨਹੀਂ, ਹੋ ਜਾ ਤਿਆਰ।
ਠੀਕ।
ਦੇਖ ਲਓ ਜੀ, ਵਿਚਾਰੀ ਕਿੰਨੇ ਟਾਈਮ ਬਾਅਦ ਜਾਊਗੀ। ਨਾਲੇ ਫਤਿਹ ਵਾਸਤੇ ਸੂਟ ਲੈ ਆਈਓ ਚੰਗਾ, ਤੇ ਨੇਹਾ ਦੇ ਵੀ ਲੈ ਆਈਓ।
ਹਾਂ, ਠੀਕ ਹੈ, ਕੋਈ ਗੱਲ ਨਹੀਂ। ਕੋਈ ਨਾ, ਲਿਆ ਕੇ ਦਿੰਦਾ ਮੈਂ ਇਹਨੂੰ ਸਮਾਨ, ਫਿਰ ਛੱਡ ਹੀ ਆਊਂਗਾ।
ਹੋਰ ਬ- ਹਾਂਜੀ, ਚਲ ਮੈਂ ਦੇਖਾਂ ਨੇਹਾ ਨਾਲ ਕਰਵਾ ਦਾਂ ਕੱਪੜੇ ਲੀੜੇ।
ਠੀਕ ਹੈ।
ਚੱਲ ਨੇਹਾ, ਪਹੁੰਚ ਕੇ ਨਾ ਮੈਨੂੰ ਫੋਨ ਕਰ ਦੀ ਚੰਗਾ, ਤੇ ਨਾਲੇ ਵੀਡੀਓ ਕਾਲ ਕਰਾ ਦੇ ਕਰੀ ਫਤਿਹ ਨਾਲ, ਕਦੇ ਉੱਥੇ ਜਾ ਕੇ ਗੱਲ ਹੀ ਨਾ ਕਰਵਾਵੇ ਮੇਰੀ।
ਹਾਂ ਹਾਂ ਭਾਬੀ, ਕੋਈ ਨਹੀਂ। ਲੈ ਕੋਈ ਨਹੀਂ ਭਾਬੀ, ਕਰਾ ਦਿਆ ਕਰੂੰਗੀ।
ਹੋਰ
ਚੱਲੀਏ ਨੇਹਾ?
ਹਾਂਜੀ ਵੀਰੇ, ਚੱਲੋ।
ਸਾਰਾ ਸਮਾਨ ਪਾਤਾ ਸੀਗਾ ਇਹਦੇ ਵਿੱਚ, ਠੀਕ ਹੈ, ਦੇਖ ਲਈ ਜਾ ਕੇ ਉੱਥੇ।
ਭਾਬੀ, ਮੈਂ ਤਾਂ ਇੱਕ ਕਿੱਟ ਲੈ ਕੇ ਆਈ ਸੀ, ਤੁਸੀਂ ਆ ਆ ਵੀ ਨਾਲ ਤੋਰਤੀ ਮੇਰੇ ਹੈਂ।
ਕੋਈ ਨਾ, ਇਹਦੇ ਵਿੱਚ ਫਤਿਹ ਦਾ ਸਮਾਨ ਹੈ, ਕੱਪੜੇ ਲੀੜੇ ਇਹਦੇ ਵਿੱਚ, ਠੀਕ ਹੈ, ਤੇ ਨਾਲੇ ਬੇਬੇ ਨੂੰ ਵਿਖਾ ਦੀ।
ਚੱਲ ਚੰਗਾ ਭਾਬੀ। ਠੀਕ ਹੈ ਭਾਬੀ, ਦਿਖਾ ਦੂੰਗੀ।
ਹਾਂ ਚੱਲ ਠੀਕ ਹੈ, ਧਿਆਨ ਨਾਲ ਜਾਈਓ ਚੰਗਾ।
ਹਾਂ ਹਾਂ, ਠੀਕ ਹੈ ਭਾਬੀ।
ਫਤਿਹ ਓਏ, ਚੱਲ ਚੰਗਾ।
ਚੱਲ, ਸਿਰ ਤੇ ਧਿਆਨ ਰੱਖੀ ਚੰਗਾ।
ਠੀਕ ਹੈ ਜੀ।
ਚੱਲ ਚੰਗਾ ਭਾਬੀ।
ਓਕੇ। ਹੇ ਰੱਬਾ, ਸਾਡੇ ਪਰਿਵਾਰ ਨੂੰ ਐਂ ਖੁਸ਼ ਰੱਖੀ, ਹੁਣ ਕਦੇ ਸਾਡੀਆਂ ਖੁਸ਼ੀਆਂ ਨੂੰ ਨਜ਼ਰ ਨਾ ਲੱਗ ਜੇ ਕਿਸੇ ਦੀ ਵੀ। ਮਸਾਂ ਖੁਸ਼ੀਆਂ ਆਈਆਂ ਨੇ ਸਾਡੇ ਘਰ ਤਾਂ।
ਅੱਜ ਤਾਂ ਮੇਰੀ ਨੂੰਹ ਆਊਗੀ ਨੇਹਾ ਘਰੇ, ਇੰਨੀ ਖੁਸ਼ੀ ਚੜੀ ਪਈ ਐ, ਭੱਜ ਭੱਜ ਕੇ ਕੰਮ ਨਿਬੇੜ ਲਿਆ। ਚੱਲ ਕੱਪੜੇ ਧੋ ਧੋ ਗਈ ਸੀ ਕੰਮ ਵਾਲੀ, ਮੈਂ ਕਿਹਾ ਹੁਣ ਤਾਂ ਇਹ ਕਰਦੇ ਉਹਦੇ ਆਉਂਦੀ ਨੂੰ ਇੱਕ ਲਵੇ ਲਾ ਦਿਆਂ ਕੱਪੜੇ। ਬਾਹਲੀ ਖੁਸ਼ੀ ਚੜੀ ਪਈ ਐ ਮੈਨੂੰ ਤਾਂ ਵੀਰ। ਅੱਜ ਤਾਂ ਮੇਰੇ ਗੋਡੇ ਵੀ ਨਹੀਂ ਦੁਖੇ ਤੇ ਊਂ ਅੜਦੇ ਰਹਿੰਦੇ ਨੇ, ਅੱਜ ਗੋਡੇ ਵੀ ਨਹੀਂ ਅੜੇ ਵੀ ਇੰਨੀ ਇੰਨੀ ਜ਼ਿਆਦਾ ਹੁੰਦੀ ਹੈ ਆਪਦੇ ਨੂੰਹ ਪੁੱਤ ਦੀ ਖੁਸ਼ੀ ਬਾਹਲੀ ਹੁੰਦੀ ਹੈ ਬਈ ਘਰੇ ਆ ਜਾਣਗੇ। ਕੱਲੀ ਫਿਰਦੀ ਜੇ ਇੱਥੇ ਐਵੇਂ ਕੰਧਾਂ 'ਚ ਵੱਜਦੀ।
ਹੋਰ ਚਲ ਕਰਦਿਆਂ ਤਾਂ ਇਹਨਾਂ ਨੂੰ ਸੰਭਾਲਦੇ ਆ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਚੱਲ ਛੇ ਛੇ ਛੇ।
ਬੇਬੇ।
ਹਾਂ ਨੇਹਾ ਪੁੱਤ ਆ ਗਿਆ ਮੇਰਾ।
ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ। ਮੈਨੂੰ ਮੇਰਾ ਪੋਤਾ ਫੜਾ ਦੇ ਛੇਤੀ ਦੇ ਨਾ, ਕਿੰਨਾ ਚਿਰ ਹੋ ਗਿਆ ਦੇਖੇ ਨੂੰ। ਮੁੜ ਕੇ ਮੈਥੋਂ ਵੀ ਨਹੀਂ ਜਾਏਗਾ ਪੁੱਤ, ਤੈਨੂੰ ਪਤਾ ਵੀ ਘਰੇ ਆਉਂਦੀ ਹੈ ਕੰਮ ਵਾਲੀ ਤਾਂ ਸਾਰਾ ਕਰਤਾ ਜਾਂਦੀ, ਮੈਨੂੰ ਤਾਂ ਰਹਿਣਾ ਪੈਂਦਾ ਨਾ।
ਹੋਰ ਬੇਬੇ, ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਵਗ ਜਾਓ।
ਹੋਰ ਝਾਕੀ ਜਾਂਦਾ ਇਹ ਮਾਂ ਛਕਰੇ ਛੋਨਾ ਛੋਨਾ ਮੇਰਾ ਪੁੱਤ, ਗੋਰਾ ਗੋਰਾ ਰੰਗ ਹੈ ਤੇਰੇ ਵਰਗਾ ਪੁੱਤ ਹੈਨਾ।
ਹੂੰ। ਅੱਛਾ।
ਹਾਂ
ਨਾ ਬੇਬੇ, ਮੈਨੂੰ ਤਾਂ ਇਹ ਦਾਦੀ ਵਰਗਾ ਹੀ ਲੱਗਦਾ ਹੈ।
ਹਾਂ, ਆਈ ਲਾ ਲਾ ਰਲਿਆ ਮਿਲੇ ਲਾ ਲਾ, ਚੱਲ ਦਾਦੀ ਤੇ ਵੀ ਮਾਂ ਤੇ ਵੀ।
ਹਾਂ।
ਚਲੋ
ਤੇ ਬੇਬੇ, ਨਿੰਮੋ ਨਹੀਂ ਦਿਖਦੀ, ਕਿੱਥੇ ਹੈ?
ਲੈ ਨਿੰਮੋ ਦੀ ਸੁਣ ਲਾ ਪੁੱਤ, ਤੇਰਾ ਪਤਾ ਲੱਗ ਗਿਆ ਵੀ ਮੰਮੀ ਆਊਗੀ।
ਹੂੰ। ਅੱਛਾ।
ਕਹਿੰਦੀ ਮੈਂ ਤਾਂ ਸਕੂਲ ਨਹੀਂ ਜਾਂਦੀ, ਤੇ ਮਸਾਂ ਤੋਰੀ ਬਰਿਆ ਕੇ ਵੀ ਕੋਈ ਨਹੀਂ ਪੁੱਤ ਭੱਗ ਜਾ ਤੂੰ, ਐ ਛੁੱਟੀ ਨਾ ਮਾਰ, ਤੇ ਚੰਗਾ ਦੀ ਅੱਧੀ ਛੁੱਟੀ ਵੇਲੇ ਨਾ ਫੋਨ ਕਰਦੀ ਮੈਡਮ ਨੂੰ ਤੇ ਮੈਨੂੰ ਤਾਂ ਲੈ ਆਈ, ਐਂ ਕਹਿ ਕੇ ਗਈ ਐ।
ਫਿਰ? ਚੱਲੀ ਹੈ ਮੇਰੀ ਧੀ ਜਮਾ।
ਇੰਨਾ ਚਾਅ ਹੀ ਬੜਾ ਚੜਿਆ ਪਿਆ ਉਹਨੂੰ।
ਫਿਰ ਬੇਬੇ ਤੂੰ ਨਾ ਭੇਜਦੀ ਅੱਜ ਨੂੰ, ਘਰੇ ਰੱਖ ਲੈਂਦੀ।
ਮੈਂ ਕਿਹਾ ਚੱਲ ਸਕੂਲ ਦਾ ਕੰਮ ਤਾਂ ਲੈ ਕੇ ਆ ਜੂਗੀ, ਘਰ ਘਰੇ ਕਰ ਲੂ ਬਹਿ ਕੇ ਤਾਂ ਹਨਾ।
ਹਾਂ।
ਹੋਰ ਲੈ ਹਾਂ ਪੁੱਤ ਠੀਕ ਹੈ, ਵਧੀਆ ਹੁਣ ਤਾਂ।
ਹੋਰ ਮਾਸੀ, ਨਿੰਮੋ ਠੀਕ ਆ ਹੁਣ? ਬੁਖਾਰ ਜਿਹਾ ਹੋ ਗਿਆ ਸੀ ਉਹਨੂੰ।
ਹਾਂ ਨਾ ਹੁਣ ਤਾਂ ਠੀਕ ਹੈਗੀ, ਦਵਾਈ ਦਵਾਤੀ ਜੀ ਮੈਂ, ਠੀਕ ਹੈ। ਲੈ ਪੁੱਤ ਮੈਂ ਪਾਣੀ ਪੂਣੀ ਲਿਆ ਕੇ ਦੇਵਾਂ ਤੁਹਾਨੂੰ? ਠੰਡਾ ਨਾ
ਨਾ ਬਈ ਬੇ, ਬਸ ਕੋਈ ਨਾ, ਚੱਲਦਾ ਮੈਂ।
ਕਿਉਂ ਵੀਰੇ?
ਲੈ ਐ ਕਿਵੇਂ ਪੁੱਤ, ਰੋਟੀ ਰੂਟੀ ਖਾ ਕੇ ਜਾਈ।
ਹੋਰ
ਹੋਰ ਰੋਟੀ ਤਾਂ ਖਾ ਜੀ।
ਨਾ ਨਾ, ਬਸ ਰੋਟੀ ਖਾ ਕੇ ਤਾਂ ਆਇਆ ਨਹੀਂ, ਤੈਨੂੰ ਪਤਾ ਤਾਂ ਹੈਗਾ ਹੁਣ।
ਫਿਰ ਚਾਹ ਚੂਹ ਤਾਂ ਪੀ ਜਾਂਦੇ।
ਹੋਰ
ਬਸ ਕਾਸੇ ਲੋੜ ਨਹੀਂ, ਜੇ ਲੋੜ ਹੁੰਦੀ ਮੈਂ ਮੰਗ ਲੈਂਦਾ ਆਪੀ, ਕਿਹੜਾ ਬਗਾਨਾ ਘਰ ਹੈਗਾ।
ਹਾਂ ਵੀਰੇ, ਇਹ ਤਾਂ ਹੈ।
ਤੇ ਤੇਰੀ ਭਾਬੀ ਇਕੱਲੀ ਹੈ, ਤੈਨੂੰ ਪਤਾ ਹੈਗਾ ਫਿਰ ਉਹਦਾ।
ਹਾਂ ਹਾਂ ਵੀਰੇ, ਵਗ ਜਾਓ ਤੁਸੀਂ, ਕੋਈ ਨਹੀਂ।
ਤੇ ਠੀਕ ਹੈ ਪੁੱਤ, ਸੀਰਤ ਠੀਕ ਹੈ?
ਹਾਂ ਠੀਕ ਹੈ, ਚੱਲ ਠੀਕ ਹੈ ਫਿਰ ਨੇਹਾ।
ਚਲੋ
ਹਾਂ ਠੀਕ ਹੈ ਵੀਰੇ,
ਚੰਗਾ ਚੰਗਾ ਬਈ।
ਚੰਗਾ ਪੁੱਤ।
ਧਿਆਨ ਨਾਲ ਜਾਈਂ ਵੀਰੇ।
ਹੋਰ ਪੁੱਤ ਹੁਣ ਤੂੰ ਦੱਸ, ਠੀਕ ਠਾਕ ਰਹਿੰਦੀ ਹੈ? ਵਧੀਆ।
ਹਾਂ ਬੇਬੇ, ਬਹੁਤ ਵਧੀਆ।
ਚਲੋ
ਨਾਲੇ ਬੇਬੇ, ਤੈਨੂੰ ਖੁਸ਼ੀ ਦੀ ਗੱਲ ਦੱਸਾਂ ਇੱਕ।
ਛੇਤੀ ਦੱਸ।
ਮੇਰੀ ਭਾਬੀ ਕੋਲੇ ਵੀ ਜਵਾਕ ਹੋਣ ਲੱਗਾ।
ਸੱਚੀ?
ਹਾਂ।
ਸ਼ੁਕਰ ਆ ਪ੍ਰਮਾਤਮਾ ਦਾ, ਮੇਰੀ ਨੂੰਹ ਦੇ ਪੇਕੇ ਵੀ ਕਿਲਕਾਰੀਆਂ ਵੱਜਣ ਬੱਚਿਆਂ ਦੀਆਂ ਹੈਂ, ਐਦੂ ਹੋਰ ਉੱਤੋਂ ਦੀ ਖੁਸ਼ੀ ਕੀ ਮਿਲ ਸਕਦੀ ਹੈਗੀ ਹੈਂ।
ਹੋਰ ਬੇਬੇ, ਸਹੀ ਗੱਲ ਆ, ਬਥੇਰੇ ਦੁੱਖ ਦੇਖੇ ਨੇਗੇ।
ਹਾਂ ਕੈ ਸਾਲ ਹੋ ਗਏ ਸੀਰਤ ਨੂੰ ਨਾਲੇ ਵਿਆਹ ਨੂੰ ਹਨਾ।
ਹੋਰ ਮੈਨੂੰ ਵੀ ਐਂ ਸੀ ਵੀ ਚੱਲ ਉਹਨਾਂ ਦੇ ਜਵਾਕ ਹੋ ਜਾਊਗਾ ਹਨਾ, ਐ ਜੇ ਪੇਕੇ ਸੁਖੀ ਵਸਣ ਨਾ, ਧੀਆਂ ਤਾਂ ਆਪ ਹੀ ਕੋਈ ਸੁੱਖ ਰਹਿੰਦੀਆਂ ਨੇ ਫਿਰ।
ਹਾਂ ਹਾਂ ਤੇ ਪੁੱਤ ਨਾਲੇ ਫਤਿਹ ਤੂੰ ਝੋਲੀ ਪਾਤਾ ਸੀ ਸੀਰਤ ਦੇ।
ਉਹ ਤਾਂ ਬੇਬੇ ਪਹਿਲਾਂ ਪਤਾ ਸੀ, ਮੈਨੂੰ ਪਤਾ ਨਹੀਂ ਸੀ ਨਾ ਵੀ ਭਾਬੀ ਕੋਲ ਜਵਾਕ ਹੋਣ ਵਾਲਾ।
ਅੱਛਾ
ਦੇਖ ਬੇਬੇ, ਤੈਨੂੰ ਵੀ ਪਤਾ ਹੈ ਵੀ ਮੇਰੇ ਪੇਕਿਆਂ 'ਚ ਹੋਰ ਹੈ ਕੌਣ।
ਮੇਰੇ ਵੀਰਾ ਗਾ ਤੇ ਮੇਰੀ ਭਰਜਾਈ ਆ, ਤੇ ਉਹਨਾਂ ਤੋਂ ਵੱਧ ਕੇ ਤਾਂ ਮੈਨੂੰ ਕੁਝ ਹੋਰ ਹੈ ਨਹੀਂ ਸੀ।
ਹਾਂ ਪੁੱਤ, ਪਤਾ ਹੀ ਹੈ।
ਤੇ ਭਾਬੀ ਨੇ ਮੈਨੂੰ ਕਹਿਤਾ, ਕਹਿੰਦੀ ਮੈਨੂੰ ਤੇਰਾ ਜਵਾਕ ਦੇ ਦੀ।
ਸਹੀ ਗੱਲ ਆ ਪੁੱਤ।
ਤੂੰ ਆਪ ਦੱਸ ਬੇਬੇ, ਫਿਰ ਮੈਂ ਕਿਵੇਂ ਜਵਾਬ ਦੇ ਦਿੰਦੀ?
ਨਹੀਂ ਦੇ ਸਕਦੀ ਪੁੱਤ।
ਹੂੰ।
ਚੱਲ ਆਪਾਂ ਨੂੰ ਤਾਂ ਐਂ ਸੀ ਵੀ ਆਪਣੇ ਕੋਲ ਨਿੰਮੋ ਹੈਗੀ ਆ, ਪੁੱਤਾਂ ਵਰਗੀ ਆਪਾਂ ਨੂੰ ਤਾਂ।
ਹਾਂ ਬੇਬੇ, ਪਰ ਫਿਰ ਵੀ ਤੂੰ ਦੇਖ, ਭਾਬੀ ਮੈਨੂੰ ਕਹਿੰਦੀ ਮੈਂ ਤਾਂ ਸਿਰਫ ਤੈਨੂੰ ਪਰਖਦੀ ਸੀ, ਤੇ ਭਾਬੀ ਨੇ ਫਤਿਹ ਮੈਨੂੰ ਵਾਪਸ ਹੀ ਦੇਤਾ।
ਹਾਂ। ਚਲੋ ਵਧੀਆ ਪੁੱਤ, ਉਹ ਵੀ ਖੁਸ਼ ਹੈ ਤੇ ਆਪਾਂ ਵੀ ਖੁਸ਼ ਹਾਂ ਹਨਾ।
ਹਾਂ ਬੇਬੇ।
ਪਰਮਾਤਮਾ ਅ, ਸਾਰੇ ਰਿਸ਼ਤੇਦਾਰੀਆਂ 'ਚ ਆਪਣੇ 'ਚ ਰੰਗ ਭਾਗ ਲਾਈ ਰੱਖੇ ਹਨਾ।
ਹੋਰ ਸਹੀ ਗੱਲ ਹੈ।
ਤੇ ਬਹੁਤ ਖੁਸ਼ੀ ਦੀ ਗੱਲ ਹੈ ਪੁੱਤ ਇਹ ਤਾਂ।
ਹੂੰ।
ਲੈ ਮੈਂ ਪਾਣੀ ਲਿਆ ਕੇ ਦਿੰਦੀ ਤੈਨੂੰ।
ਨਾ ਨਾ, ਬਸ ਬੇਬੇ। ਆ ਬੇਬੇ, ਨਾਲੇ ਨਾ ਭਾਬੀ ਨੇ ਸਮਾਨ ਭੇਜਿਆ ਕਾਫੀ, ਲੈ ਤੂੰ ਵੀ ਦੇਖ ਲੈ।
ਅੱਛਾ।
ਫਤਿਹ ਲਈ ਕੱਪੜੇ ਭੇਜੇ ਨੇ, ਨਾਲੇ ਵੀਰੇ ਨੇ ਨਾ ਆਪਣੇ ਫਤਿਹ ਲਈ ਚਾਂਦੀ ਦੇ ਕੜੇ ਬਣਾ ਕੇ ਦਿੱਤੇ ਨੇਗੇ।
ਚਲੋ ਵਧੀਆ। ਅੱਛਾ, ਦੇਖ ਲੈ ਚਾਅ ਕਿੰਨਾ ਕਰਦੇ ਆ ਹਨਾ।
ਹਾਂ। ਬਾਲਾ ਚਾ ਚੜਿਆ ਸੱਚੀ ਉਹਨਾਂ ਨੂੰ ਤਾਂ।
ਹਾਂ, ਚੱਲ ਕੋਈ ਨਹੀਂ, ਫਿਰ ਦੇਖ ਲਾਂਗੇ ਆਪਾਂ।
ਬੇਬੇ, ਜਦੋਂ ਭਾਬੀ ਦੇ ਜਵਾਕ ਹੋ ਗਿਆ ਨਾ, ਜੇ ਤਾਂ ਕੁੜੀ ਹੋਈ ਤਾਂ ਆਪਾਂ ਝਾਂਜਰਾਂ ਲੈ ਕੇ ਚੱਲਾਂਗੇ, ਠੀਕ ਆ? ਤੇ ਜੇ ਮੁੰਡਾ ਹੋਇਆ ਫਿਰ ਆਪਾਂ ਵੀ ਕੰਗਣ ਕਰਾ ਕੇ ਦਵਾਂਗੇ।
ਹਾਂ ਪੁੱਤ, ਜ਼ਰੂਰ, ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰ ਲਾਂਗੇ ਪੁੱਤ, ਕੋਈ ਗੱਲ ਹੀ ਨਹੀਂ।
ਬਸ ਠੀਕ ਆ। ਹਾਂ।
ਉਹ ਵੀ ਆਪਣੇ ਨੇ।
ਹੂੰ।
ਹੈਂ, ਕੋਈ ਗੱਲ ਨਹੀਂ, ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ।
ਚੱਲ ਬੇਬੇ, ਆ ਜਾ ਉਧਰ ਚੱਲੀਏ, ਇੱਧਰ ਤਾਂ ਮੈਨੂੰ ਗਰਮੀ ਲੱਗੀ ਜਾਂਦੀ ਆ।
ਚੱਲ ਉੱਧਰ ਆ ਜਾ ਫਿਰ।
ਚੱਲ।
ਚੱਲ ਨਾਲੇ ਚਾਹ ਪਾਣੀ ਬਣਾ ਲਾਂਗੇ ਆਪਾਂ।
ਹਾਂ।
ਠੀਕ ਹੈ, ਭੁੱਲ ਗਏ।
ਹੋਰ ਕਿਵੇਂ ਮੰਗੇ?
ਠੀਕ ਹੈ, ਵਧੀਆ ਜੀ। ਹੋਰ?
ਕਿੱਧਰੋਂ ਆਏ?
ਮੈਂ ਤਾਂ ਭੈਣ ਨੂੰ ਛੱਡ ਕੇ ਆਇਆ ਸੀ ਉਹਦੇ ਸਹੁਰੇ ਪਿੰਡ।
ਅੱਛਾ।
ਹਾਂ।
ਆ ਕਈ ਦਿਨ ਹੋ ਗਏ ਯਾਰ, ਭੈਣ ਮੇਰੇ ਕੋਲ ਵੀ ਆਈ ਸੀ ਦੁਕਾਨ ਤੇ, ਜਵਾਕ ਨੂੰ ਲੱਭਦੀ ਫਿਰਦੀ ਸੀ। ਕੀ ਗੱਲ ਹੋ ਗਈ ਸੀ?
ਅੱਛਾ, ਉਹ ਤਾਂ ਤੇਰੀ ਭਰਜਾਈ ਨਾ ਜਵਾਕ ਨੂੰ ਲੈ ਕੇ ਕਿਤੇ ਬਾਗੀ ਸੀਗੀ ਰਿਸ਼ਤੇਦਾਰੀ 'ਚ, ਉਹ ਸਾਨੂੰ ਦੱਸ ਕੇ ਨਹੀਂ ਗਈ।
ਅੱਛਾ। ਕਿਉਂ, ਕਿਵੇਂ?
ਉਹ ਵੈਸੇ ਹੀ ਬਾਗੀ ਸੀਗੀ, ਉਹਦਾ ਫੋਨ ਫਾਨ ਬੰਦ ਸੀਗਾ, ਬਸ ਦੱਸਣਾ ਭੁੱਲ ਗਏ ਉਹ।
ਅੱਛਾ। ਉਹ ਤਾਂ ਠੀਕ ਆ ਸਭ ਘਰੇ?
ਹਾਂ, ਸਾਰੇ ਠੀਕ ਹੈ, ਵਧੀਆ।
ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਨਾ ਨਾ, ਕੋਈ ਪ੍ਰੋਬਲਮ ਨਹੀਂ, ਵਧੀਆ ਹੈ।
ਤੇ ਭੈਣ ਦੀ ਸਿਹਤ ਠੀਕ ਹੈ?
ਹਾਂ, ਠੀਕ ਹੈ, ਵਧੀਆ ਬਈ।
ਜਵਾਕ ਕਿਵੇਂ ਹੈਗਾ?
ਜਵਾਕ ਵੀ ਠੀਕ ਹੈ।
ਅੱਛਾ।
ਤੇ ਉਹਨੇ ਫੌਜੀ ਨੇ ਆਉਣਾ ਸੀਗਾ, ਤਾਂ ਕਰਕੇ ਮੈਂ ਕਿਹਾ ਚੱਲ ਪਿੰਡ ਛੱਡਿਆ ਉਹਨਾਂ ਨੂੰ।
ਆ ਗਿਆ ਫੌਜੀ ਫਿਰ?
ਬਸ ਆਉਣਾ ਇੱਕ ਦਿਨ 'ਚ ਹੀ ਆ ਜਾਣਾ ਉਹਨੇ।
ਅੱਛਾ, ਠੀਕ ਹੈ।
ਤੂੰ ਕਹਿੰਦੀ ਚੱਲ ਫਿਰ ਘਰੇ ਜਾ ਕੇ ਮੈਂ ਕੰਮ ਕੁੰਮ ਕਰਨੇ ਨੇਗੇ।
ਚੱਲ ਵਧੀਆ।
ਬਾਕੀ ਬਹੁਤ ਟਾਈਮ ਹੋ ਗਿਆ ਸੀ ਬਾਈ ਇੱਥੇ ਆਈ ਨੂੰ ਵੀ ਫਿਰ ਉਹਨੂੰ।
ਉਹ ਜਵਾਕ ਆਪਦੇ ਘਰੇ ਹੀ ਸੌਂਦਾ ਹੈਗਾ।
ਹਾਂ।
ਵਧੀਆ ਕੀਤਾ ਤੂੰ ਉੱਥੇ ਛੱਡਿਆ ਆ। ਹੈਂ, ਉਰੇ ਕਿੰਨਾ ਕੁ ਟਾਈਮ ਬੈਠੀ ਰਹਿੰਦੀ।
ਹੋਰ ਚੱਲ ਐਂ ਵੀ। ਹਾਂ, ਇਹ- ਚੱਲ ਬੈਠਣਾ ਕਾਹਦੇ ਵਾਸਤੇ ਬਈ, ਚੱਲ ਬੱਚੇ ਕਰਕੇ ਰਹਿਣਾ ਪੈ ਗਿਆ।
ਆਪਦੇ ਘਰੇ ਆਪਦਾ ਜਵਾਕ ਪਾਲੇ ਹਨਾ।
ਹਾਂ ਹਾਂ।
ਚੱਲ ਕੋਈ ਨਾ, ਜੇ ਕੋਈ ਗੱਲਬਾਤ ਹੋਈ ਤਾਂ ਦੱਸ ਦੀ ਮੈਨੂੰ, ਚੰਗਾ?
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਠੀਕ ਆ, ਚੰਗਾ।
ਇਹ ਆਈ ਨਹੀਂ ਹਜੇ ਤੱਕ, ਕਿੰਨਾ ਟਾਈਮ ਹੋ ਗਿਆ। ਚਲ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਬਜ਼ੀ ਜੀ ਬਣਾ ਕੇ ਰੱਖਦਾ। ਪੱਕੀਆਂ ਨੇ ਇਹ ਵੀ, ਕੱਚੀਆਂ ਕੱਚੀਆਂ ਕਿਹਾ ਸੀ, ਕੱਚੀਆਂ ਕੱਚੀਆਂ ਨਹੀਂ ਲਿਆਂਦੀਆਂ। ਉਹੀ ਬਸ ਧਿਆਨ ਨਾਲ ਲਿਆਂਦੇ ਨਹੀਂ, ਲਿਆਉਣ ਦੀ ਕਰਦੇ ਆ ਜਲਦੀ ਜਲਦੀ।
ਆ ਗਏ?
ਹਾਂ ਆਇਆ ਸੀ।
ਤੁਹਾਨੂੰ ਉਡੀਕੀ ਜਾਂਦੀ ਸੀ ਮੈਂ।
ਹੋਰ ਸਾਰਾ ਦੁਪਹਿਰਾ ਟੱਪ ਗਿਆ ਮੇਰਾ ਵੀ।
ਤੇ ਕਿਵੇਂ ਸੀ ਬੇਬੇ ਤੇ ਨਿੰਮੋ?
ਹਾਂ, ਠੀਕ ਸੀਗੇ, ਨਿੰਮੋ ਦਾ ਸਕੂਲ ਗਈ ਹੋਈ ਸੀਗੀ।
ਅੱਛਾ, ਬੇ ਉਹਨੂੰ ਨਿੰਮੋ ਨੂੰ ਬੁਖਾਰ ਹੋਇਆ ਸੀਗਾ, ਪੁੱਛ ਲਿਆ ਸੀ ਬੇਬੇ ਨੂੰ, ਠੀਕ ਹੈ?
ਹਾਂ। ਹਾਂ, ਪੁੱਛ ਲਿਆ ਸੀ, ਉਹ ਕਹਿੰਦੇ ਠੀਕ ਹੈ।
ਅੱਛਾ, ਮੈਂ ਤਾਂ ਕੱਲੀ ਜੀ ਬੈਠੀ ਸੀ, ਨੇਹਾ ਤੇ ਫਤਿਹ ਬਿਨਾਂ ਤਾਂ ਜਮਾ ਹੀ ਘਰ ਸੁੰਨਾ ਹੋ ਗਿਆ।
ਅੱਛਾ, ਮੈਂ ਵੀ ਤਾਂਹੀਓ ਮੁੜਿਆ, ਨੇਹਾ ਤਾਂ ਕਹਿੰਦੇ ਕਹਿੰਦੇ ਰੋਟੀ ਖਾ ਕੇ ਜਾਈਂ, ਮੈਂ ਕਿਹਾ ਚੱਲ ਤੇਰੀ ਭਾਬੀ ਇਕੱਲੀ ਹੈ ਘਰੇ, ਮੈਂ ਕਿਹਾ ਜਾਣ ਦੇ ਮੈਨੂੰ।
ਹੋਰ ਜੀ, ਮੇਰੇ ਤਾਂ ਜਮਾ ਨਹੀਂ ਜੀ ਲੱਗਦਾ ਸੀ। ਪਹਿਲਾਂ ਤਾਂ ਫਤਿਹ ਨਾਲ ਲੱਗੇ ਰਹਿੰਦੇ ਸੀ ਚੌੜ ਜੀ ਕਰਨ।
ਹੋਰ ਜੀ ਲੱਗਿਆ ਸੀਗਾ ਉਹਨਾਂ ਨਾਲ ਵਧੀਆ।
ਹੋਰ ਤੇ ਨਾ
ਹੁਣ ਆਪਾਂ ਵੀ ਇਕੱਲੇ ਹੀ ਰਹਿਣਾ ਔਖਾ ਹੋ ਜਾਊਗਾ ਨੇ।
ਉਹੀ ਤਾਂ ਗੱਲ ਹੈ। ਤੇ ਨਾਲੇ ਆ ਪੱਕੀਆਂ ਲਿਆਏ, ਜਮਾ ਪੱਕੀਆਂ ਨੇ, ਸਵਾਦ ਨਹੀਂ ਬਣਨੀਆਂ।
ਚੱਲ ਕੋਈ ਨਾ, ਹੋਰ ਧਰ ਲਾ ਕੋਈ ਫਿਰ।
ਹੋਰ ਤਾਂ ਹੈ ਹੀ ਨਹੀਂ ਸਬਜ਼ੀ, ਆਹੀ ਆ।
ਗਰਮੀ ਕਰਕੇ ਪੱਕ ਜੇ ਜਾਂਦੀਆਂ ਨੇ ਇਹ।
ਪੱਕ ਤਾਂ ਜਾਂਦੇ, ਫਿਰ ਕਹਿਣ ਲੱਗ ਜਾਂਦੇ ਸਵਾਦ ਨਹੀਂ ਬਣਾਈ, ਆਈ ਨਹੀਂ ਕਰੀ।
ਨੇਹਾ ਦੀ ਬੇਬੇ ਨੂੰ ਤਾਂ ਬਾਹਲਾ ਚਾਅ ਚੜਿਆ ਜਦੋਂ ਦੇਖਿਆ ਨੇਹਾ ਨੂੰ।
ਅੱਛਾ, ਤੇ ਆਪਣਾ ਦੱਸਤਾ ਸੀਗਾ ਨੇਹਾ ਦੀ ਬੇਬੇ ਨੂੰ?
ਨਹੀਂ, ਮੈਂ ਤਾਂ ਨਹੀਂ ਕੁਛ ਦੱਸਿਆ ਹੈਗਾ, ਮੈਂ ਤਾਂ ਸੰਗ ਹੀ ਲੱਗੀ, ਮੈਂ ਕੀ ਦੱਸਾਂ ਬੇਬੇ ਨੂੰ ਹੁਣ।
ਅਹ ਚੱਲ ਨੇਹਾ ਦੱਸ ਦੂਗੀ, ਬੇਬੇ ਨੂੰ ਵੀ ਵਿਚਾਰੀ ਨੂੰ ਪਤਾ ਲੱਗਣਾ ਚਾਹੀਦਾ।
ਹਾਂ, ਬੇਬੇ ਨੂੰ ਤਾਂ ਬਾਹਲਾ ਚਾਅ ਸੀਗਾ।
ਸੱਚੀ ਫਤਿਹ ਬਾਹਲਾ ਕਰਮ ਵਾਲਾ ਜੀ, ਉਹਦੇ ਕਰਕੇ ਸਾਰਾ ਕੁਝ ਹੋਇਆ ਤੇ ਆਪਣੇ ਘਰ 'ਚ ਖੁਸ਼ੀਆਂ ਆਈਆਂ ਨੇ।
ਹਾਂ, ਇਹ ਤਾਂ ਗੱਲ ਹੈਗੀ ਹੈ, ਤੂੰ ਨੇਹਾ ਦੀ ਸੇਵਾ ਵੀ ਬਹੁਤ ਕੀਤੀ ਹੈਗੀ, ਉਹਦਾ ਵੀ ਫਲ ਤੈਨੂੰ ਮਿਲਿਆ ਹੈਗਾ।
ਹਾਂਜੀ।
ਤੇ ਚੱਲ ਤੂੰ ਐਂ ਬੇਬੇ ਨਾਲ ਗੱਲ ਕਰ ਲਈ ਸੀ ਪਿੰਡ?
ਅਹ ਨਹੀਂ, ਮੈਂ ਕੀਤੀ ਨਹੀਂ।
ਉਹਦੇ ਨਾਲ ਵੀ ਗੱਲ ਕਰ ਲਈ, ਉਹ ਵੀ ਟੈਨਸ਼ਨ ਲੈਂਦੀ ਹੋਊਗੀ।
ਹਾਂ ਸੱਚ, ਤੁਸੀਂ ਉੱਥੇ ਗਏ ਸੀ ਨਾ ਬੇਬੇ ਕੋਲ?
ਹਾਂ, ਨੇਹਾ ਜਾ ਕੇ ਆਈ ਸੀਗੀ ਬੇਬੇ ਕੋਲ।
ਅੱਛਾ, ਤਾਂ ਹੀ ਬੇਬੇ ਨੇ ਮੈਨੂੰ ਫੋਨ ਨਹੀਂ ਕੀਤਾ, ਉਹ ਤਾਂ ਗੁੱਸਾ ਕਰਦੇ ਹੋਣੇ।
ਹੋਰ ਉਹ ਤਾਂ ਮੈਨੂੰ ਫੋਨ ਕੀਤਾ ਸੀ ਉਹਦੇ, ਬਹੁਤ ਰੁੱਖਾ ਰੁੱਖਾ ਬੋਲਦੀ ਸੀਗੀ, ਕਹਿੰਦੀ ਜਦੋਂ ਹੁਣ ਘਰੇ ਆ ਗਈ ਨਾ, ਘਰੇ ਨਾ ਵੜਨ ਦਿਓ, ਬਾਹਰ ਕੱਢ ਦਿਓ।
ਅੱਛਾ, ਪਤਾ ਨਹੀਂ ਮੇਰੇ ਤੋਂ ਕੀ ਹੋ ਜਾਂਦਾ ਇਹੋ ਜਿਹਾ, ਸਾਰੇ ਮੈਨੂੰ ਐਂ ਬੋਲਣ ਲੱਗ ਜਾਂਦੇ ਨੇ।
ਹਾਂ,
ਤੁਸੀਂ ਵੀ ਆਨਸਰ ਮੈਨੂੰ ਐਂ ਬੋਲਣ ਲੱਗੇ, ਮੇਰੀ ਗੱਲ ਹੀ ਨਹੀਂ ਸੁਣਦਾ ਕੋਈ।
ਉਹ ਗੱਲ ਤਾਂ ਤੇਰੀ ਫੇਰ ਹੀ ਸੁਣਦੇ ਜੇ ਤੂੰ ਦੱਸ ਕੇ ਗਈ ਹੁੰਦੀ।
ਬਸ ਮੇਰੀ ਆਹੀ ਗਲਤੀ ਹੈ ਯਾਰ ਵੀ ਮੈਂ ਦੱਸਿਆ ਨੀਗਾ।
ਤੇਰੀ ਇਹੀ ਗਲਤੀ ਕਰਕੇ ਨਾ ਬਹੁਤ ਵੱਡੀ ਟੈਨਸ਼ਨ ਪੈ ਗਈ ਸਾਨੂੰ, ਪਤਾ ਨਹੀਂ ਅਸੀਂ ਕੀ ਕੀ ਸੋਚਿਆ ਤੇਰੇ ਬਾਰੇ।
ਚੱਲ ਚੱਲ ਕੋਈ ਗੱਲ ਨਹੀਂ ਜੀ, ਹੁਣ ਫਿਕਰ ਨਾ ਕਰੋ, ਜਿੱਥੇ ਜਾਊਂਗੀ ਤੁਹਾਨੂੰ ਦੱਸ ਕੇ ਜਾਊਂਗੀ, ਹੁਣ ਨਹੀਂ ਜਾਂਦੀ ਬਿਨਾਂ ਦੱਸੇ ਕਿਤੇ ਵੀ।
ਠੀਕ ਹੈ, ਤੂੰ ਚੱਲ ਬੇਬੇ ਨਾਲ ਗੱਲ ਕਰ ਲੈ ਫਿਰ।
ਹਾਂਜੀ, ਮੈਂ ਬੇਬੇ ਨਾਲ ਗੱਲ ਕਰਦੀ ਆ। ਸਬਜ਼ੀ ਤਾਂ ਮੈਂ ਬਾਅਦ 'ਚ ਹੀ ਚੀਰ ਲੂੰਗੀ।
ਠੀਕ ਹੈ,
ਆ ਜਾਓ ਤੁਸੀਂ ਵੀ ਚਾਹ ਪਾਣੀ ਪੀ ਲਓ।
ਚੱਲ ਆਉਣਾ ਮੈਂ ਵੀ। ਸੋਚਦੀ ਤਾਂ ਇਹ ਚੰਗਾ ਹੀ ਹੈ, ਪਰ ਹੋ ਉਲਟ ਜਾਂਦਾ ਹੈਗਾ। ਬਸ ਇਹਦੀ ਇਹੀ ਗਲਤੀ ਹੈ ਕਿ ਦੱਸ ਕੇ ਨਹੀਂ ਗਈ, ਜੇ ਦੱਸ ਕੇ ਵਗ ਜਾਂਦੀ ਕਾਹਨੂੰ ਐਡੇ ਐਡੀਆਂ ਗੱਲਾਂ ਬਣਦੀਆਂ। ਇੱਕ ਵਾਰੀ ਵਿਸ਼ਵਾਸ ਬਣਦਾ, ਫੇਰ ਫੇਰ ਤੋੜ ਦਿੰਦੀ ਹੈ।
ਫੋਨ ਮੰਮੀ ਨਾਲ ਗੱਲ ਕਰ, ਪਤਾ ਨਹੀਂ ਫੋਨ ਚੱਕਣਗੇ ਕਿ ਨਹੀਂ, ਗੁੱਸੇ 'ਚ ਬੈਠੇ ਹੋਣਗੇ, ਉਹ ਕਿਹੜਾ ਗੱਲ ਸੁਣਨਗੇ। ਰਿੰਗ ਤਾਂ ਗਈ।
ਹੈਲੋ, ਸਤਿ ਸਤਿ ਸ਼੍ਰੀ ਅਕਾਲ ਮੰਮੀ।
ਹੈਲੋ ਹੈਲੋ, ਕੀ ਸਤਿ ਸ੍ਰੀ ਅਕਾਲ? ਉੱਡ ਗਈ ਲੈ ਕੇ ਜਵਾਕ, ਕਿੱਧਰ ਉੱਡ ਗਈ?
ਮੰਮੀ, ਮੇਰੀ ਗੱਲ ਤਾਂ ਸੁਣ ਲਾ।
ਗੱਲ ਕੋਈ ਨਹੀਂ ਸੁਣਨੀ ਤੇਰੀ। ਪੂਰੀ ਬਲਵਾਂਦੀ ਤੇਰੀ ਗੱਲ ਨਾਲ ਤੁਰੀ ਫਿਰਦੀ ਐ।
ਮੰਮੀ,
ਇਹੋ ਜਿਹੀਆਂ ਕਰਤੂਤਾਂ ਕਰਿਆ ਕਰ।
ਮੈਂ ਮੰਨਿਆ ਮੇਰੀ ਗਲਤੀ ਆ, ਪਰ ਗੱਲ ਤਾਂ ਸੁਣ ਲਓ।
ਅਸੀਂ ਕੋਈ ਗੱਲ ਨਹੀਂ ਸੁਣਨੀ ਗੀ, ਸਿੱਧੀ ਹੋ ਕੇ ਉਹਦਾ ਜਵਾਕ ਫੜਾ ਜਾ। ਤੈਨੂੰ ਹੈਗੇ ਜੇ ਸੰਸਕਾਰ ਆਖਿਆ ਸੀ ਵੀ ਇਹੋ ਜਿਹੇ ਕਰਿਆ ਕਰ।
ਮੰਮੀ, ਮੈਂ ਘਰੇ ਹੀ ਆ, ਮੈਂ ਕਿਤੇ ਨਹੀਂ ਗਈ। ਹਾਂ, ਗੱਲ ਤਾਂ ਸੁਣ ਲਿਆ ਕਰੋ ਪੂਰੀ ਮੇਰੀ, ਪਹਿਲਾਂ ਬੋਲਣ ਲੱਗ ਜਾਂਦੇ ਹੋ।
ਅੱਛਾ ਧੀਏ, ਸੁਣਾ ਗੱਲ ਕੀ ਹੈ?
ਮੈਂ ਨੇਹਾ ਦੀ ਸੱਸ ਕੋਲ ਗਈ ਸੀ।
ਅੱਛਾ।
ਉਹਨੂੰ ਨੇਹਾ ਨੇ ਫਤਿਹ ਮੈਨੂੰ ਦੇਤਾ ਸੀਗਾ ਨਾ, ਪਰ ਉਹਦੀ ਮੰਮੀ ਨੂੰ ਨਹੀਂ ਪਤਾ ਸੀਗਾ ਵੀ ਫਤਿਹ ਮੇਰੇ ਕੋਲ ਆ। ਨੇਹਾ ਨੇ ਬਿਨਾਂ ਪੁੱਛੇ, ਨਾ ਫੌਜੀ ਤੋਂ ਪੁੱਛਿਆ ਨਾ ਆਪਦੀ ਸੱਸ ਤੋਂ ਪੁੱਛਿਆ, ਜਵਾਕ ਮੈਨੂੰ ਫੜਾਤਾ। ਉਹੀ ਗੱਲ ਕਰਨ ਗਈ ਸੀ ਮੈਂ ਤਾਂ। ਮੈਂ ਤਾਂ ਸਹੀ ਕਰਨ ਜਾਂਦੀ ਨੇ ਸਾਰਾ ਕੁਝ, ਪਤਾ ਨਹੀਂ ਕਿਉਂ ਗਲਤ ਹੋ ਜਾਂਦਾ। ਮੈਂ ਹੀ ਕਿਉਂ ਗਲਤ ਵੱਜਦੀ ਹਾਂ ਸਾਰਿਆਂ ਦੀ ਨਿਗਾਹ 'ਚ।
ਅੱਛਾ, ਗਲਤ ਤਾਂ ਫਿਰ ਤੂੰ ਦੱਸ ਹਾਂ।
ਨਾਲੇ ਮੰਮੀ, ਤੈਨੂੰ ਇੱਕ ਹੋਰ ਖੁਸ਼ੀ ਵਾਲੀ ਗੱਲ ਦੱਸਾਂ, ਮੈਂ ਮਾਂ ਬਣਨ ਵਾਲੀ ਆ।
ਅੱਛਾ, ਚੱਲ ਚੰਗੀ ਗੱਲ ਹੈ, ਇਹਦਾ ਖੁਸ਼ਖਬਰੀ ਹੈ ਤੇ ਚੱਲ ਤੂੰ ਉਹਦਾ ਬੱਚਾ ਉਹਨੂੰ ਫੜਾ ਦੇ।
ਹਾਂ ਮੰਮੀ, ਮੈਂ ਨੇਹਾ ਨੂੰ ਉਹਦਾ ਫਤਿਹ ਫੜਾਤਾ। ਮੈਂ ਤਾਂ ਵੈਸੇ ਵੀ ਰੱਖਣਾ ਨਹੀਂ ਸੀ, ਮੈਂ ਤਾਂ ਪਰਖਦੀ ਸੀ ਨਨਾਣ ਨੂੰ ਮੇਰੀ ਨੂੰ ਵੀ ਉਹ ਕੀ ਸੋਚਦੀ ਹੈ ਮੇਰੇ ਬਾਰੇ, ਵੀ ਜਵਾਕ ਮੈਨੂੰ ਦਿੰਦੀ ਹੈ ਕਿ ਨਹੀਂ। ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਤੇਰੇ ਨਾਲ ਫੇਰ ਗੱਲ ਕਰੂੰਗੀ। ਚੰਗਾ, ਆਪਦਾ ਧਿਆਨ ਰੱਖਿਓ, ਦਵਾਈ ਬੂਟੀ ਟਾਈਮ ਨਾਲ ਲਈ ਜਾਈਓ। ਠੀਕ ਹੈ ਮੰਮੀ। ਗੱਲ ਸੁਣੀ ਨਹੀਂ, ਪਹਿਲਾਂ ਬੋਲਣ ਲੱਗ ਗਏ। ਮੈਨੂੰ ਪਤਾ ਹੀ ਸੀਗਾ ਗੁੱਸਾ ਕਰੀ ਬੈਠੇ, ਤਾਂ ਹੀ ਮੈਨੂੰ ਫੋਨ ਨਹੀਂ ਕੀਤਾ ਸੀਗਾ। ਚੱਲ ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ, ਖੁਸ਼ ਹੋ ਗਏ ਗੱਲ ਸੁਣ ਕੇ।
ਨੇਹਾ।
ਹਾਂ ਬੇਬੇ।
ਪੁੱਤ, ਫੋਨ ਵੱਜੀ ਜਾਂਦਾ।
ਕੋਈ ਨਹੀਂ ਬੇਬੇ, ਚੱਕ ਲਾ।
ਮੈਨੂੰ ਬੜਾ ਇਹਨਾਂ ਹਿਸਾਬ ਹੈਗਾ।
ਸਾਈਡ ਵਾਲੇ ਬਟਨ ਤੋਂ ਚੱਕਿਆ ਜਾਊ ਬੇਬੇ, ਚੱਕ ਲਾ, ਮੈਂ ਭਾਂਡੇ ਮਾਂਜੀ ਜਾਂਦੀ ਆ।
ਮੈਨੂੰ ਤਾਂ ਇਹਦਾ ਹੋਰ ਤਾਂ ਹੋਰ ਪੁੱਠ ਸਿੱਧੇ ਦਾ ਵੀ ਨਹੀਂ ਪਤਾ।
ਨੱਪਿਆ ਜਾਊ, ਸਾਈਡ ਵਾਲਾ ਬਟਨ ਨੱਪ ਬੇਬੇ।
ਹਾਂ ਪੁੱਤ, ਹਾਂ ਸੀਰਾ ਬੋਲਦਾ ਹੈਂ? ਪੁੱਤ ਹਾਂ, ਨੇਹਾ ਆ ਗਈ। ਤੇ ਤੂੰ ਕਦੋਂ ਆਏਂਗਾ? ਹੋਰ ਮੈਨੂੰ ਤਾਂ ਚਾਅ ਚੜਿਆ ਪਿਆ, ਫੋਨ ਵੀ ਨਾ ਚੱਕਿਆ ਜਾਵੇ। ਉਹ ਭਾਂਡੇ ਮਾਂਜੀ ਜਾਂਦੀ ਸੀਗੀ। ਹਾਂ, ਤੇ ਊਂ ਠੀਕ ਰਹਿੰਦਾ ਤੂੰ? ਚੱਲ ਸ਼ੁਕਰ ਹੈ। ਤੇ ਫਿਰ ਕਦੋਂ ਆਏਂਗਾ? ਹਾਂ, ਦੋ ਚਾਰ ਦਿਨਾਂ ਤੱਕ। ਠੀਕ ਹੈ। ਹਾਂ ਲੈ ਕਰ ਲੈ ਪੁੱਤ, ਆਹ ਖੜੀ ਹੈ।
ਹੈਲੋ, ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਹੋ? ਅੱਛਾ, ਕਦੋਂ ਆਉਂਗੇ?
ਤੁਸੀਂ ਤਾਂ ਕਹਿੰਦੇ ਸੀ ਇੱਕ ਦੋ ਦਿਨ ਤੱਕ ਆ ਜਾਊਂ। ਅੱਛਾ, ਤਿੰਨ ਚਾਰ ਦਿਨ ਲੱਗ ਜਾਣਗੇ। ਹਾਂਜੀ ਹਾਂ, ਫਤਿਹ ਤਾਂ ਠੀਕ ਆ। ਹੂੰ। ਅ, ਤੁਹਾਡੀ ਡਿਊਟੀ ਕਿੱਥੇ ਆ ਹੁਣ? ਅੱਛਾ ਅੱਛਾ, ਚੱਲ ਕੋਈ ਨਹੀਂ। ਹਾਂ, ਮੈਂ ਲਾਇਆ ਸੀ ਪਹਿਲਾਂ ਫੋਨ, ਉਦੋਂ ਰੇਂਜ ਨਹੀਂ ਆਈ ਸੀਗੀ। ਹਾਂ, ਬੰਦ ਹੀ ਦੱਸੀ ਜਾਂਦਾ ਗਾ ਫੋਨ ਬਾਰ-ਬਾਰ। ਹਾਂਜੀ ਹਾਂਜੀ, ਕੋਈ ਨਹੀਂ, ਆ ਗਈ ਮੈਂ ਬੇਬੇ ਕੋਲੇ, ਫਿਕਰ ਨਾ ਕਰੋ ਤੁਸੀਂ ਬੇਬੇ ਦੀ। ਹਾਂ, ਬੇਫਿਕਰ ਰਹੋ ਤੁਸੀਂ, ਕੋਈ ਨਹੀਂ। ਠੀਕ ਹੈ ਜੀ, ਠੀਕ ਆ। ਬੇਬੇ, ਉਹ ਤਾਂ ਕਹਿੰਦੇ ਹਲੇ ਤਿੰਨ ਚਾਰ ਦਿਨਾਂ ਨੂੰ ਆਊਂ।
ਮੈਨੂੰ ਵੀ ਇਹੀ ਕਿਹਾ ਸੀ।
ਹਾਂ, ਉਹਨਾਂ ਦੀ ਡਿਊਟੀ ਚੇਂਜ ਹੋ ਗਈ, ਕਹਿੰਦੇ ਪਤਾ ਨਹੀਂ ਉੱਥੇ ਕਿਹੜਾ ਕੋਈ ਕਮਿਸ਼ਨਰ ਕਮਿਸ਼ਨਰ ਆ ਰਿਹਾ ਹਨਾ।
ਹੂੰ, ਅੱਛਾ, ਠੀਕ ਹੈ।
ਹਾਂ, ਚੱਲ ਕੋਈ ਨਹੀਂ।
ਚੱਲ ਕੋਈ ਨਹੀਂ, ਫਿਰ ਆ ਜਾਊਗਾ, ਦੋ ਚਾਰ ਦਿਨ ਵੀ ਆ ਜਾਣਗੇ, ਇੱਥੇ ਇੰਨਾ ਚਿਰ ਹੋ ਗਿਆ ਹਨਾ।
ਹਾਂ ਬੇਬੇ। ਹੂੰ।
ਚੱਲ ਕਰ ਲੈ ਕੰਮ ਫਿਰ।
ਠੀਕ ਆ।
ਹੈਲੋ ਡੈਡੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਹਾਲੇ ਤਿੰਨ ਚਾਰ ਦਿਨ, ਤੁਸੀਂ ਤਾਂ ਕਿਹਾ ਸੀ ਮੈਂ ਕੱਲ੍ਹ ਨੂੰ ਆਉਂਗਾ। ਹੁਣ ਤਾਂ ਵੀਰਾ ਵੀ ਘਰੇ ਆ ਗਿਆ, ਵੀਰਾ ਤਾਂ ਬਾਹਲਾ ਸੋਹਣਾ ਗਾ। ਆ ਲਓ, ਤੁਸੀਂ ਮੰਮੀ ਨਾਲ ਗੱਲ ਕਰੋ।
ਹੈਲੋ। ਹਾਂਜੀ, ਹੋਰ ਕਦੋਂ ਦੀ ਲੱਗੀ ਪਈ ਆ? ਹਾਂ ਹਾਂ, ਮੈਨੂੰ ਕਹਿੰਦੀ ਆ ਕਿ ਡੈਡੀ ਤਾਂ ਕਹਿੰਦੇ ਸੀਗੇ ਮੈਂ ਇੱਕ ਦੋ ਦਿਨ ਤੱਕ ਆ ਜੂੰ, ਅਖੇ ਹੁਣ ਡੈਡੀ ਕਹਿੰਦੇ ਨੇ ਤਿੰਨ ਚਾਰ ਦਿਨਾਂ ਨੂੰ ਆਉਣਗੇ। ਹਾਂ, ਮੈਂ ਤਾਂ ਸਮਝਾਉਣੀ ਆ। ਹਾਂ, ਇਹਦਾ ਵੀ ਜੀ ਲੱਗ ਗਿਆ ਨਾਲੇ। ਹਾਂ, ਜਦੋਂ ਦੀ ਆਈ ਆ ਫਤਿਹ ਨਾਲ ਹੀ ਖੇਡੀ ਜਾਂਦੀ ਹੈ। ਹੁਣ ਕਿੱਥੇ ਸਾਡੀ ਸੁਣਦੀ ਹੈ। ਹਾਂਜੀ ਹਾਂ, ਚਲ ਠੀਕ ਹੈ, ਜਾਓ ਤੁਸੀਂ। ਠੀਕ ਹੈ ਠੀਕ ਹੈ।
ਕੀ ਦੱਸਿਆ, ਕਦੋਂ ਆਊਗਾ?
ਤਿੰਨ ਚਾਰ ਦਿਨਾਂ ਦੇ ਹੀ ਕਹੀ ਜਾਂਦੇ ਨੇ, ਲਾਰੇ ਜੇ ਲਾਈ ਜਾਂਦੇ ਨੇ, ਪਤਾ ਨਹੀਂ ਕਿਉਂ।
ਹੂੰ, ਉਹੀ ਗੱਲ ਤਾਂ ਹੈ ਫਿਰ। ਚੱਲ ਤਿੰਨ ਚਾਰ ਦਿਨ ਵੀ ਆ ਜਾਣਗੇ, ਕੋਈ ਨਾ।
ਬੇਬੇ, ਹਰ ਵਾਰੀ ਕਹਿ ਦਿੰਦੇ ਨੇ, ਆਉਂਦੇ ਤਾਂ ਹੈ ਨਹੀਂਗੇ।
ਆ ਜਾਊਗਾ, ਆਪਾਂ ਨੂੰ ਕਾਹਲ ਹੋਈ ਪਈ ਆ, ਛੇਤੀ ਆ ਜਾਊਗਾ।
ਕਾਲ ਕੀ ਉਹਨਾਂ ਨੂੰ ਹੈ ਨਹੀਂ ਜਲਦੀ ਵੀ ਮੈਂ ਘਰੇ ਚੱਲ ਜਾ।
ਉਹ ਫਿਰ ਆਏਂ ਨਾ, ਉਹ ਤਾਂ ਸਰਕਾਰ ਦੇ ਬੰਨੇ ਹੁੰਦੇ ਨੇ ਫੌਜੀ ਤਾਂ, ਐਂ ਕਿਵੇਂ ਆਪਦੀ ਮਰਜ਼ੀ ਨਹੀਂ ਕਰ ਸਕਦੇ ਪੁੱਤ।
ਤੇ ਬੇਬੇ, ਛੁੱਟੀ ਤਾਂ ਲੈ ਹੀ ਸਕਦੇ ਨੇਗੇ।
ਕੋਈ ਨਹੀਂ, ਫਿਰ ਆਪਾਂ ਨੂੰ ਕਾਹਲ ਹੋਈ ਵੀ ਆ, ਆਊਗਾ।
ਹਾਂ, ਆ ਜਾਂਦੇ, ਨਾਲੇ ਫਤਿਹ ਦਾ ਵੀ ਜੀ ਨਹੀਂ ਲੱਗਦਾ ਉਹਦੇ ਡੈਡੀ ਬਿਨਾਂ, ਹਨਾ ਫਤਿਹ?
ਹਾਂ
ਨਿੰਮੋ, ਹੁਣ ਤਾਂ ਤੂੰ ਖੇਡਦੀ ਨਹੀਂ ਹੈ, ਹੁਣ ਮੇਰੀ ਗੋਦੀ 'ਚ ਬਿਠਾ ਰੱਖਿਆ, ਤੇਰੀ ਮੰਮੀ ਨੇ ਕੰਮ ਵੀ ਤਾਂ ਕਰਨੇ ਆ।
ਲੈ ਮੰਮੀ, ਮੈਨੂੰ ਫੜਾ ਦੇ।
ਹਾਂ,
ਇਹਨੂੰ ਫੜਾਦਾ ਸਿੱਟ ਦੂਗੀ ਬੇਬੇ, ਮੈਨੂੰ ਤਾਂ ਡਰ ਜਾ ਲੱਗਦਾ ਹੈ।
ਚੱਲ ਇਹਨੇ ਪੜ੍ਹਾਈ ਪੜੂਈ ਦਾ ਨਾ ਕਰਨਾ, ਮੈਨੂੰ ਫੜਾ ਦੇ ਪੁੱਤ, ਜੇ ਕੋਈ ਕੰਮ ਆ ਤਾਂ ਕਰਨਾ।
ਕਿ ਨਿੰਮੋ ਨੇ ਚੱਕਣਾ?
ਮੈਂ ਚੱਕਣਾ।
ਪੜ੍ਹਨਾ ਨਹੀਂ ਪਤਾ ਤੂੰ? ਸੱਚ ਮੈਨੂੰ ਬੇਬੇ ਨੇ ਦੱਸਿਆ ਹੈ, ਤੂੰ ਜਿੱਦ ਕੀਤੀ ਸੀ ਬੇਬੇ ਨਾਲ।
ਅੱਠਵੀਂ ਕਰਨੀ।
ਬੇਬੇ ਮੈਨੂੰ ਕਹਿੰਦੀ ਆਖੇ ਜਿੱਦ ਕੀਤੀ ਸੀਗੀ ਵੀ ਮੈਨੂੰ ਜਿੱਦ ਮੰਮੀ ਨੇ ਆਉਣਾਗਾ, ਆਖੇ ਮੈਨੂੰ ਤਾਂ ਛੁੱਟੀ ਦਵਾ ਕੇ ਲਿਆਇਓ। ਇੰਨਾ ਚਾਅ ਸੀਗਾ ਮੰਮੀ ਦੇ ਆਉਣ ਦਾ ਹੈਂ?
ਹੋਰ ਹੁਣ
ਹੂੰ।
ਖੁਸ਼ ਹੋਈ ਜਾਂਦੀ ਹੈ।
ਹੋਰ ਚਾਅ ਚੜ ਗਿਆ ਇਹਨੂੰ ਤਾਂ ਪੂਰਾ।
ਨਿੰਮੋ, ਸੱਚ ਮੇਰੇ ਬਿਨਾਂ ਜੀ ਨਹੀਂ ਲੱਗਿਆ ਸੀ ਮੇਰੀ ਧੀ ਦਾ?
ਨਾ।
ਸੱਚੀ ਨਹੀਂ ਲੱਗਿਆ? ਫਿਰ ਤੂੰ ਪੁੱਤ ਉੱਥੇ ਆ ਜਾਂਦਾ ਕਿ ਲੈ ਕੇ ਨਹੀਂ ਗਏ? ਲੈ ਕੇ ਨਹੀਂ ਗਏ, ਮਾੜੀ ਗੱਲ ਹੈ ਬੇਬੇ ਵੈਸੇ ਤੇਰੇ ਲਈ।
ਉੱਥੇ ਫਿਰ ਛੁੱਟੀਆਂ ਖਤਮ ਹੋ ਗਈਆਂ ਸੀ, ਸਕੂਲ ਤੇ ਲੱਗਣ ਵਾਲਾ ਹੋ ਗਿਆ, ਤਾਂ ਨਹੀਂ ਲੈ ਕੇ ਗਏ ਫਿਰ। ਮੈਂ ਕਿਹਾ ਚੱਲ
ਚੱਲ ਕੋਈ ਨਹੀਂ ਪੁੱਤ, ਪੜ੍ਹਾਈ ਵੀ ਜ਼ਰੂਰੀ ਹੈ, ਠੀਕ ਆ? ਚੰਗਾ ਲੈ ਖੜਾ ਲੈ ਇਹਨੂੰ ਲੈ।
ਲੈ, ਹੱਥ ਨੇ ਪੜ੍ਹ ਲੂ ਜਿਹੜਾ ਕੰਮ ਇਹਦਾ ਰਹਿੰਦਾ ਸਕੂਲ ਦਾ।
ਹਾਂ ਬੇਬੇ, ਦਾਲ ਸਬਜ਼ੀ ਦਾ ਕੀ ਕਰਨਾ?
ਦੋ ਤਿੰਨ ਸਬਜ਼ੀਆਂ ਪਈਆਂ ਨੇ, ਕੱਦੂ, ਤੋਰੀਆਂ, ਚੌਲੇ।
ਹੂੰ
ਮੈਂ ਐਂ ਕਹਿੰਦੀ ਆ, ਸੁੱਕੀ ਦਾਲ ਤਾਂ ਫਿਰ ਤਾਂ ਕਹੇਂਗੀ ਸੁੱਕੀ ਬਣਾ ਲਈ, ਕੱਦੂ ਬਣਾ ਲਾ।
ਹਾਂ, ਦੁੱਧ ਪਾ ਦੇ ਵਿੱਚ।
ਹਾਂ, ਦੁੱਧ ਤਾਂ ਪਾ ਦੂੰ, ਦੁੱਧ ਘਰ ਦਾ ਦੁੱਧ ਆ ਆਪਣੇ।
ਬਸ ਠੀਕ ਆ।
ਚੱਲ ਇਹ ਤਾਂ ਬਣਾ ਲਾਂਗੇ।
ਹਾਂ,
ਤੇ ਕੱਲ ਦੀ ਆਈ ਆ, ਮੈਂ ਐਂ ਕਹਿੰਦੀ ਸੀ ਤੂੰ ਤਿਆਰ ਹੋ ਜਾ, ਆਪਾਂ ਗੁਰਦੁਆਰੇ ਜਾਈਏ ਹੈਨਾ।
ਐਂ ਕਰ ਲੈਨੇ ਆ, ਚੱਲ ਜਾ ਉਹਨੇ।
ਹੋਰ ਚੱਲ ਜਾਈਏ, ਮੱਥਾ ਟੇਕ ਕੇ ਆਈਏ।
ਚੱਲ ਖੇਡ ਲੈ ਪੁੱਤ ਤੂੰ ਨਿੰਮੋ, ਚੰਗਾ?
ਤਿਆਰ ਹੋ ਜਾ।
ਇਹਦਾ ਸਿਰ ਢੱਕ ਲੈ ਪੁੱਤ, ਇਹਨੂੰ ਹਵਾ ਨਾ ਲਵਾ, ਖੇਡ ਲੈ। ਬੇਬੇ,
ਕੀ ਹੋ ਗਿਆ?
ਬੇਬੇ, ਬੇਬੇ, ਮੈਂ ਸੰਦੂਰ ਭਰਨ ਲੱਗੀ ਸੀ।
ਬਸ਼ਗਨਾ ਹੋ ਗਿਆ ਪੁੱਤ। ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਵਹਿਮ ਨਹੀਂ ਕਰਦੇ ਹੁੰਦੇ।
ਬੇਬੇ, ਮੈਨੂੰ ਤਾਂ ਡਰ ਲੱਗਦਾ ਕਿਤੇ ਸੱਚੀ ਨਾ ਕੁਝ ਹੋ ਜਾਏ।
ਨਹੀਂ, ਕੁਛ ਨਹੀਂ ਹੁੰਦਾ ਮੇਰੀ ਧੀ, ਇਹ ਨਹੀਂ ਕੁਛ ਹੁੰਦਾ, ਵਹਿਮ ਨਹੀਂ ਕਰਦੇ ਹੁੰਦੇ ਆਪਾਂ ਤਾਂ, ਨਾਲੇ ਉਹੀ ਨਹੀਂ ਕਰਦੇ ਹੈਗੇ। ਕੋਈ ਨਹੀਂ।
ਨਹੀਂ ਬੇਬੇ, ਮੈਨੂੰ ਵਹਿਮ ਹੈ ਇਹਨਾਂ ਚੀਜ਼ਾਂ ਦਾ, ਇਹ ਸਭ ਹੋ ਜਾਂਦਾ ਗਾ।
ਕਿਉਂ ਐ ਕਰਦੀ ਹੈ? ਮੇਰਾ ਵੀ ਦਿਲ ਉਹ ਕਰ ਦਿੰਦੀ ਹੈ ਜੀ। ਚੁੱਪ ਕਰ, ਕੁਛ ਨਹੀਂ ਹੁੰਦਾ ਹੈਗਾ, ਇਹ ਤਾਂ ਫੋਕੇ ਵਹਿਮ ਹੁੰਦੇ ਨੇ।
ਨਹੀਂ ਬੇਬੇ,
ਕੁਛ ਨਹੀਂ।
ਬੇਬੇ, ਬੇਬੇ, ਜੇ ਹੁਣ ਕੁਝ ਹੋ ਗਿਆ ਮੈਂ ਨਹੀਂ ਰਹਿ ਸਕਦੀ।
ਹਾਏ ਕਮਲੀ ਆ ਜਮਾ ਹੀ, ਲੈ ਜਮਾ ਕਮਲੀ ਆ, ਉਹ ਲੱਗ ਜਾਂਦੀ ਰੋਣ। ਫੇਰ ਕੀ ਹੁੰਦਾ, ਇਹੋ ਜਿਹੇ ਵਹਿਮ ਨਹੀਂ ਕਰੀ ਜਾਂਦੇ। ਡਿੱਗੀ ਪਿਆ, ਹੱਥ 'ਚੋਂ ਤਿਲਕ ਗਿਆ।
ਨਹੀਂ ਬੇਬੇ, ਅੱਗੇ ਤਾਂ ਕਦੇ ਤਿਲਕਿਆ ਨਹੀਂ ਗਾ।
ਉਹ ਜਾਪਾ ਹੋ ਕੇ ਹਟਿਆ, ਹੱਥਾਂ 'ਚ ਜਾਨ ਨਹੀਂ ਹਜੇ, ਕਿਉਂ ਐ ਕਰਦੀ ਐ? ਤਿਆਰ ਹੋ ਜਾ, ਫਿਰ ਆਪਾਂ ਗੁਰਦੁਆਰੇ ਚੱਲੀਏ।
ਚੱਲ ਬੇਬੇ।
ਆ ਚੱਲੀਏ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.